ਟਟੀਰੀ ਫੇਰ ਆ ਚੁੱਕੀ, ਆਪਦੇ ਸਾਥੀ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਨਹਾਉਣ ਦੀਆਂ ਤਿਆਰੀਆਂ 'ਚ ਆ ਗਈ। ਮਾੜਾ ਜਿਹਾ ਪਾਣੀ 'ਚ ਬਹਿ ਕੇ ਫੇਰ ਖੜ੍ਹੀ ਹੋ ਜਾਂਦੀ ਆ। ਪਾਣੀ ਤਾਂ ਜ਼ਰੂਰ ਪੀਊਗੀ। ਨਹਾਉਣ ਲਈ ਪਹਿਲਾਂ ਦੰਦ ਬੈਠਕਾਂ ਕੱਢਦੀ ਹੈਗੀ ਤੇ ਦੂਜੇ ਸਾਥੀ ਨੂੰ ਜ਼ੋਰ-ਜ਼ੋਰ ਦੀ ਬੁਲਾਉਂਦੀ ਆ। ਇਹਨੇ ਇਸ ਸਾਲ ਆਹ ਮੌਸਮ 'ਚ ਆਉਣਾ ਹੀ ਹੁੰਦਾ ਗਾ, ਕਿਉਂਕਿ ਹਰਿਆ ਭਰਿਆ ਘਾਹ ਹੁੰਦਾ ਗਾ, ਵਿੱਚ ਜੀਅ ਜੰਤੂ ਮਿਲ ਜਾਂਦੇ ਨੇ, ਬੱਠਲ ਪਾਣੀ ਦਾ ਮਿਲ ਜਾਂਦਾ ਗਾ, ਨਾਲੇ ਪੀਣ ਨੂੰ, ਨਾਲੇ ਨਹਾਉਣ ਨੂੰ। ਸਵੇਰੇ ਸਵੇਰੇ ਤਾਂ ਬੇਤਿਹਾਸਾ ਜਾਨਵਰ ਹੁੰਦੇ ਨੇ। ਮਾੜਾ ਜਿਹਾ ਪਾਣੀ ਪੀ ਕੇ ਫੇਰ ਹਟ ਗਈ। ਹੁਣ ਨਹਾਉਣ ਦੀਆਂ ਤਿਆਰੀਆਂ 'ਚ। ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਕੇ ਜ਼ਰੂਰ ਦੱਸਿਓ ਵੀ ਨਹਾਊਗੀ, ਨਹੀਂ ਨਹਾਊਗੀ। ਉਹ ਵੜ ਗਈ ਪਾਣੀ 'ਚ, ਨਹਾਉਣ ਲੱਗ ਗਈ, ਆਪਣੀ ਗਰਮੀ ਦੂਰ ਕਰਦੀ ਹੋਈ ਫੇਰ ਬਾਹਰ ਨਿਕਲ ਆਈ। ਹੁਣ ਦੁਬਾਰੇ ਵੜੂ ਪਾਣੀ 'ਚ ਕਿ ਨਹੀਂ ਵੜੂਗੀ, ਅੰਦਾਜ਼ਾ ਲਾ ਕੇ ਦੱਸੋ। ਲਾਈਕ ਤੇ ਸਬਸਕ੍ਰਾਈਬਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੀ ਕਰਨ ਦੀ ਤਿਆਰੀਆਂ 'ਚ ਹੁਣ ਇਹ, ਪਾਣੀ ਪੀਣ ਤੇ ਨਹਾਉਣ 'ਚ ਜਾਂ ਉੱਡਣ ਦੀ ਤਿਆਰੀ 'ਚ। ਜਲਦੀ ਕਰੋ, ਜਲਦੀ ਕਰੋ, ਜਲਦੀ ਕਰੋ, ਦੱਸੋ ਫਟਾਫਟ। ਨਿਰਮਲ ਸਿੰਘ ਭਾਈ ਫੱਤਾ, ਅਮਰੀਕ ਸਿੰਘ ਸੰਗਰੂਰ, ਅਜਮੇਰ ਸਿੰਘ ਮਹਿਲ ਕਲਾਂ, ਪੱਪੂ ਬਰਨਾਲਾ, ਸੰਦੀਪ ਦਿੜ੍ਹਬਾ, ਇਹ ਸਾਰੇ ਕਹਿੰਦੇ ਨੇ ਵੀ ਨਹਾਉਣ ਦੀਆਂ ਤਿਆਰੀਆਂ 'ਚ ਹੈਗੀ। ਦੇਖੋ, ਇਹਨਾਂ ਦੇ ਬੋਲ ਸੱਚੇ ਹੁੰਦੇ ਆ। ਉਦੋਂ ਪਹਿਲਾਂ ਹੀ ਛਾਲ ਮਾਰ ਜੂਗੀ।
ਪਾਣੀ ਦੇ ਲਵੇ ਜੇ ਲੱਗਦੀ ਹੋਈ, ਪਾਣੀ ਦੇ ਲਵੇ ਜੇ ਲੱਗਦੀ ਹੋਈ, ਪਾਣੀ ਪੀਣ ਦੀ ਝਾਕ 'ਚ ਆ ਕਿ ਨਹਾਉਣ ਦੀ ਝਾਕ 'ਚ ਆ? ਜਲਦੀ ਜਲਦੀ ਦੱਸੋ। ਤਾਂ ਦੰਦ ਬੈਠਕਾਂ ਕੱਢਦੀ ਹੈਗੀ, ਨਹਾਉਣ ਲਈ ਤਿਆਰ ਹੁੰਦੀ ਹੈਗੀ ਦੰਦ ਬੈਠਕਾਂ ਕੱਢ ਕੇ। ਜਲਦੀ ਜਲਦੀ ਜਲਦੀ। ਅਰਸ਼ਦੀਪ ਧਨੌਲਾ, ਮਿੱਠੂ ਮੱਖਣ, ਲੀਲਾ, ਇਹਨਾਂ ਨੇ ਪਿੰਡ, ਸ਼ਹਿਰ, ਕਸਬਾ ਪਾਇਆ ਨਹੀਂ ਕੋਈ। ਅਨਮੋਲ ਪਟਿਆਲਾ, ਅਨਮੋਲ ਪਟਿਆਲਾ ਕਹਿੰਦਾ ਵੀ ਉੱਡਣ ਦੀ ਸਥਿਤੀ 'ਚ ਆ ਇਹ, ਉੱਡ ਵੀ ਸਕਦੀ ਆ। ਤੁਹਾਨੂੰ ਕੀ ਲੱਗਦਾ? ਫਟਾਫਟ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸੋ। ਜਲਦੀ ਕਰੋ ਵੀ ਉੱਡਣ ਦੀ ਤਿਆਰੀ 'ਚ ਆ, ਨਹਾਉਣ ਦੀ ਤਿਆਰੀ 'ਚ ਆ ਕਿ ਪਾਣੀ ਪੀਣ ਦੀ ਤਿਆਰੀ 'ਚ ਆ? ਸਬਸਕ੍ਰਾਈਬਰ ਕਰਕੇ ਦੱਸ ਦਿਓ, ਮੈਨੂੰ ਪਤਾ ਲੱਗ ਜੇ ਸਬਸਕ੍ਰਾਈਬਰ ਕਰਤਾ ਤੁਸੀਂ। ਵੀ ਪਾਣੀ ਪੀਣ ਦੀ ਝਾਕ 'ਚ ਆ ਗਈ। ਦੂਜੇ ਸਾਥੀ ਨੂੰ ਬੁਲਾਉਂਦੀ ਹੋਈ ਉਹ ਦੂਰ ਨੂੰ ਨੇੜੇ ਚਲੇ ਗਈ, ਉਹ ਨਹਾਉਣ ਲੱਗ ਗਈ ਫੇਰ। ਗੱਲ ਤੁਹਾਡੀ ਸੱਚੀ ਹੈ ਭਰਾਵੋ, ਗੈਸ ਜਮਾਂ ਸਹੀ ਨਿਕਲੇ ਤੁਹਾਡੇ। ਦੁਬਾਰੇ ਨਹਾਉਣ ਲੱਗ ਗਈ ਫੇਰ। ਹੁਣ ਪਾਣੀ 'ਚ ਬੈਠੂਗੀ ਕਿ ਨਹੀਂ? ਜਲਦੀ ਕਮੈਂਟ ਕਰਕੇ ਦੱਸੋ। ਪਾਣੀ ਦੇ ਵਿੱਚ ਤਾਂ ਵੜੀ ਵੀ ਹੈਗੀ। ਜਲਦੀ ਜਲਦੀ ਦੱਸੋ, ਪਾਣੀ 'ਚ ਬੈਠੂ ਕਿ ਨਹੀਂ ਬੈਠੂ? ਉਹ ਬਹਿ ਗਈ, ਬਹਿ ਜਾਂਦੀ ਆ, ਖੜ੍ਹੀ ਹੋ ਜਾਂਦੀ ਆ। ਲੱਭੀ ਸੰਧੂ ਬਰਨਾਲਾ ਭੱਜਣ ਦੀ ਤਿਆਰੀ 'ਚ। ਲੱਭੀ ਸੰਧੂ ਬਰਨਾਲਾ ਕਹਿੰਦਾ ਟਟੀਰੀ ਭੱਜਣ ਦੀ ਤਿਆਰੀ 'ਚ ਆ। ਪਾਣੀ ਦੁਬਾਰੇ ਫੇਰ ਪੀਣ ਲੱਗ ਗਈ। ਹੁਣ ਦੇਖੋ, ਕਿ ਨਹਾਉਣ ਦੀ ਤਿਆਰੀ 'ਚ ਆ ਕਿ ਭੱਜਣ ਦੀ ਤਿਆਰੀ 'ਚ ਆ ਕਿ ਪਾਣੀ ਪੀਣ ਦੀ ਤਿਆਰੀ 'ਚ ਆ। ਜਲਦੀ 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 ਡੰਡ ਬੈਠਕਾਂ ਫਿਰ ਕੱਢਣ ਲੱਗ ਗਈ, ਜਿਵੇਂ ਨਹਾਉਣਾ ਹੁੰਦਾ ਗਾ। ਕਿਰਨਦੀਪ ਸਿੰਘ ਬਾਜਵਾ, ਹਰੀਗੜ੍ਹ। ਵੜ ਗਈ ਪਾਣੀ 'ਚ ਫੇਰ, ਦੁਬਾਰੇ ਫੇਰ ਨਹਾਉਣ ਲੱਗ ਗਈ। ਸਾਰੇ ਮੇਰੇ ਵੀਰ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀ ਘਰੇ ਆਪਣੇ ਵਾਧੂ ਘਾਟੂ ਬੱਠਲ ਤਾਂ ਪਏ ਹੀ ਹੁੰਦੇ ਨੇਗੇ, ਉਹਨੂੰ ਪਾਣੀ ਦਾ ਭਰ ਕੇ ਜਾਂ ਮੇਰੇ ਵਾਂਗੂ ਥੋੜ੍ਹੀ ਜਿਹੀ ਪਾਈਪ ਲਾ ਕੇ ਥੋੜ੍ਹਾ ਥੋੜ੍ਹਾ ਛੱਡ ਦਿਓ ਪਾਣੀ, ਨਾਲੇ ਤਾਂ ਤਾਜ਼ਾ ਹੋਈ ਜਾਊ, ਨਾਲੇ ਗਰਮ ਨਹੀਂ ਹੋਊਗਾ, ਨਾਲੇ ਨਹਾਉਣ ਨੂੰ ਵਧੀਆ, ਜਾਨਵਰਾਂ ਨੂੰ ਪਾਣੀ ਪੀਣ ਨੂੰ ਵਧੀਆ। ਤੁਸੀਂ ਵੀ ਪੁੰਨ ਖੱਟ ਲਓ ਮੇਰੇ ਭਰਾਵੋ ਇਹ ਕੰਮ ਕਰਕੇ। 5-4 ਮਿੰਟਾਂ ਦੀ ਸਾਰਾ ਕੰਮ ਆਗਾ, 5-4 ਮਿੰਟ ਲਾ ਕੇ ਜਾਨਵਰਾਂ ਦੀ ਵਿਚਾਰਿਆਂ ਦੀ ਪਿਆਸ ਬੁਝਾਓ। ਬਹੁਤ ਵਾਰੀ ਨਹਾ ਚੁੱਕੀ, ਹੁਣ ਤਾਂ ਭੱਜ ਗਈ ਜੀ।